ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਜਿਹੜੀ ਹੈਗੀ ਆ, ਕਿਸੇ ਤੇ ਅੰਨ੍ਹਾ ਟਰਸਟ ਕਰ ਲੈਣਾ, ਇੱਕ ਐਸੀ ਕਹਾਣੀ ਹੈ, ਕ੍ਰਿਸਟੀਨਾ ਸਾਨੂਵੇਨ ਦੀ ਕਹਾਣੀ। ਕਹਾਣੀ ਸ਼ੁਰੂ ਹੁੰਦੀ ਹੈ ਅਮਰੀਕਾ ਦੇ ਸ਼ਹਿਰ, ਅਮਰੀਕਾ ਦੀ ਸਟੇਟ ਆਇਓਵਾ ਦੇ ਵਿੱਚ। ਇੱਕੀ ਨਵੰਬਰ ਉੱਨੀ ਸੌ ਉਨਾਸੀ ਦੇ ਵਿੱਚ ਵਾਈਤਨਾਮੀ ਹੁੰਦੇ ਨੇ ਜਿਹੜੇ ਆਪਣੇ ਵੀਅਤਨਾਮੀ ਵੀਅਤਨਾਮੀ ਪਰਿਵਾਰ ਦੇ ਵਿੱਚ ਜੰਮੀ ਇਹ। ਬਚਪਨ ਦੇ ਵਿੱਚ ਇਹਦੇ ਪਿਓ ਦੀ ਡੈਥ ਹੋ ਜਾਂਦੀ ਹੈ ਤੇ ਆਪਦੀ ਮਾਂ ਦੇ ਨਾਲ ਰਹਿੰਦੀ ਹੈ ਤੇ ਇਹਦਾ ਇੱਕ ਸਟੈਪ ਫਾਦਰ ਹੁੰਦਾ, ਸੌਤੇਲਾ ਬਾਪ, ਉਹੀ ਇਹਨੂੰ ਪਾਲਦਾ ਹਨਾ। ਦੋ ਭੈਣਾਂ ਸੀਗੀਆਂ ਤੇ ਇੱਕ ਭਰਾ ਸੀ ਇਹਨਾਂ ਦਾ। ਬਚਪਨ ਦੇ ਵਿੱਚ ਇਹਦੀ ਸੰਗਤ ਜਿਹੜੀ ਹੈਗੀ ਆ, ਉਹ ਗਲਤ ਬੰਦਿਆਂ ਨਾਲ ਹੋ ਜਾਂਦੀ ਆ, ਗਲਤ ਦੋਸਤ ਇਹਦੇ। ਬਚਪਨ ਦੇ ਵਿੱਚ ਹੀ ਇਹ ਪੜ੍ਹਾਈ ਪੜੂਈ ਛੱਡ ਦਿੰਦੀ ਆ ਆਪਦੀ ਤੇ ਉਸ ਤੋਂ ਬਾਅਦ ਕੀ ਕਰਦੀ ਆ ਕਿ ਸ਼ਰਾਬ ਪੀਣੀ, ਸਿਗਰਟ ਪੀਣੀ, ਸ਼ਾਇਰੋ ਸ਼ਾਇਰੀ ਲਿਖਣ ਦਾ ਇਹਨੂੰ ਬੜਾ ਸ਼ੌਂਕ ਸੀ, ਡਾਇਰੀ ਵੀ ਲਿਖਦੀ ਸੀ ਆਪਦੀ, ਪਰ ਬਚਪਨ ਦੇ ਵਿੱਚ ਗਲਤ ਸੰਗਤ 'ਚ ਪੈਣ ਨਾਲ ਪੜ੍ਹਾਈ ਪੜੂਈ ਵਿੱਚ ਛੱਡ ਦਿੰਦੀ ਆ। ਅਕਸਰ ਦੋਸਤਾਂ ਦੇ ਘਰੇ ਰਾਤ ਬਿਤਾਉਣੀ, ਇੱਦਾਂ ਦਾ ਇਹਦਾ ਲਾਈਫ ਸਟਾਈਲ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹਦੀ ਮੁਲਾਕਾਤ ਹੁੰਦੀ ਹੈ, ਸੋਲਾਂ ਸਾਲਾਂ ਦੀ ਜਦੋਂ ਹੁੰਦੀ ਹੈ ਤਾਂ ਇੱਕ ਬੰਦੇ ਨਾਲ ਮੁਲਾਕਾਤ ਹੁੰਦੀ ਹੈ, ਇਹਦਾ ਨਾਮ ਦਾ ਜੈਕੋਬ। ਉਹ ਇਹਦਾ ਪਹਿਲਾ ਤੇ ਆਖਰੀ ਪਿਆਰ ਤੇ ਸਤਾਰਾਂ ਕੁ ਸਾਲਾਂ ਦੇ ਵਿੱਚ ਇਹ ਪ੍ਰੈਗਨੈਂਟ ਹੋ ਜਾਂਦੀ ਆ ਜੈਕੋਬ ਤੋਂ ਤੇ ਜੈਕੋਬ ਦੇ ਨਾਲ ਹੀ ਰਹਿਣ ਲੱਗ ਜਾਂਦੀ ਆ, ਆਪਦੇ ਪਰਿਵਾਰ ਤੋਂ ਅਲੱਗ ਹੋ ਜਾਂਦੀ ਆ। ਤੇ ਉੱਥੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਨਾਂ ਦੇ ਇੱਕ ਬੇਟਾ ਹੁੰਦਾ ਜਿਹਦਾ ਨਾਂ ਰੱਖਦੇ ਨੇ ਇਹ ਕਾਰਬਨ। ਜ਼ਿੰਦਗੀ ਉਸ ਹਿਸਾਬ ਦੀ ਨਹੀਂ ਚੱਲਦੀ ਜਿਵੇਂ ਇਹਨੇ ਐਕਸਪੈਕਟ ਕੀਤੀ ਸੀ। ਉਹ ਬੜਾ ਗੁੱਸੇਖੋਰ ਸੀ, ਕੁੱਟਦਾ ਮਾਰਦਾ ਸੀ ਇਹਨੂੰ। ਇਹਦੀ ਮਾਂ ਵੀ ਅਕਸਰ ਕਹਿੰਦੀ ਸੀ ਵੀ ਧੀਏ ਘਰੇ ਵਾਪਸ ਆ ਜਾ, ਕੀ ਲੈਣਾ, ਛੱਡ ਦੇ ਬੰਦੇ ਨੂੰ, ਪਰ ਇਹ ਮੰਨਦੀ ਨਾ। ਇਹਦੀ ਬਾਹਾਂ 'ਤੇ ਨੀਲ ਦੇ ਨਿਸ਼ਾਨ ਇਹਦੇ ਇਹ ਦੋਸਤ ਪੁੱਛਦੇ ਤਾਂ ਇਹ ਸਿੱਧਾ ਦੱਸਦੀ ਵੀ ਜੈਕੋਬ ਨੂੰ ਗੁੱਸਾ ਆ ਗਿਆ ਸੀਗਾ, ਮੇਰਾ ਕਰਦਾ ਵੀ ਬਹੁਤ ਆ ਕਹਿੰਦੀ, ਪਰ ਕੁੱਟਦਾ ਮਾਰਦਾ ਹੈਗਾ। ਕੁੱਟਮਾਰ ਸਹਿਣੀ, ਇਹੋ ਜਿਹੇ ਕੰਮ ਇਹਦੇ ਪਰਿਵਾਰ 'ਚ ਇੱਦਾਂ ਚੱਲਦੇ ਸੀਗੇ। ਉੱਨੀ ਸੌ ਨੜਿਨਵੇਂ ਦੇ ਵਿੱਚ ਕੀ ਹੁੰਦਾ, ਗੁੱਸੇ ਦੇ ਵਿੱਚ ਆ ਕੇ ਜੈਕੋਬ ਗੋਲੀ ਚਲਾ ਦਿੰਦਾ ਜੋ ਕਿ ਇਹਦੇ ਵੱਜਦੀ ਆ ਹਨਾ, ਜੋ ਕਿ ਏਅਰ ਗਨ ਹੁੰਦੀ ਆ, ਤੇ ਜੈਕੋਬ ਨੂੰ ਤਿੰਨ ਦਿਨਾਂ ਦੀ ਜੇਲ੍ਹ ਹੋ ਜਾਂਦੀ ਆ। ਉਹ ਗੰਨ ਦੀ ਮਤਲਬ ਇੰਨੀ ਸੱਟ ਨਹੀਂ ਹੁੰਦੀ ਨਜਾਇਜ਼ ਤੇ ਪਰ ਇਹਦੇ ਗੋਲੀ ਵੱਜਦੀ ਆ ਹਨਾ। ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਹੋ ਜਾਂਦੀ ਹੈ ਤੇ ਇਹ ਅਲੱਗ ਰਹਿਣ ਲੱਗ ਜਾਂਦੀ ਆ। ਅਲੱਗ ਰਹਿਣ ਤੋਂ ਬਾਅਦ ਉਹਦੇ ਜਵਾਕ ਨੂੰ ਲੈ ਕੇ ਦੋ ਸਾਲਾਂ ਦਾ ਇਹਦਾ ਮੁੰਡਾ ਹੁੰਦਾ। ਇਕੱਤੀ ਅਗਸਤ ਦੋ ਹਜ਼ਾਰ ਨੂੰ ਇਹ ਆਪਦੇ ਜਵਾਕ ਦੇ ਨਾਲ ਇੱਕ ਅਲੱਗ ਘਰ 'ਚ ਰਹਿਣ ਲੱਗ ਜਾਂਦੀ ਆ। ਗੁਆਂਢੀ ਇਹਦੀ ਹੈਲਪ ਕਰਦੇ ਆ ਸਮਾਨ ਸਮੂਨ ਰੱਖਣ ਦੇ ਵਿੱਚ। ਉਸ ਤੋਂ ਬਾਅਦ ਕੀ ਹੁੰਦਾ, ਇਹ ਉਸ ਘਰ ਦੇ ਵਿੱਚ ਮਤਲਬ ਰਹਿਣ ਲੱਗ ਜਾਂਦੀ ਆ ਹਨਾ। ਹੁਣ ਦਿਨ ਆਉਂਦਾ ਜੀ ਪੰਜ ਸਤੰਬਰ, ਅਗਸਤ ਦਾ ਮਹੀਨੇ ਦੇ ਇਹਨੇ ਮੂਵਿੰਗ ਕੀਤੀ ਹੁੰਦੀ ਆ, ਹਜੇ ਪੰਜ ਦਿਨ ਹੋਏ ਹੁੰਦੇ ਨੇ। ਪੰਜ ਤਰੀਕ ਨੂੰ ਦੋ ਹਜ਼ਾਰ ਨੂੰ ਗੁਆਂਢੀ ਇਹਦਾ ਹੁੰਦਾ ਟੌਡ, ਉਹ ਮਿਲਣ ਆਉਂਦਾ, ਆ ਕੇ ਦੇਖਦਾ ਵੀ ਗੇਟ ਨਹੀਂ ਖੋਲ੍ਹਦੀ, ਤਾਂ ਉਹ ਖਿੜਕੀ ਦੇ ਵਿੱਚ ਦੇਖਦਾ ਵੀ ਜਵਾਕ ਇਕੱਲਾ ਬੈਠਾ ਰੋਈ ਜਾਂਦਾ। ਉਹ ਕਹਿੰਦਾ ਮੇਰੀ ਮੰਮੀ ਮਤਲਬ ਡੈੱਡ, ਛੋਟਾ ਜਿਹਾ ਹੁੰਦਾ, ਮੇਰੀ ਮੰਮੀ ਡੈੱਡ ਹੋ ਗਈ। ਤਾਂ ਉਹ ਖਿੜਕੀ ਖੋਲ੍ਹ ਕੇ ਸਾਈਡ ਤੋਂ ਪੱਟ ਕੇ ਘਰ ਦੇ ਵਿੱਚ ਦਾਖਲ ਹੁੰਦਾ, ਆ ਕੇ ਜਵਾਕ ਨੂੰ ਚੱਕਦਾ। ਤਾਂ ਟੌਡ ਦੇਖਦਾ ਕਿ ਬਾਥਰੂਮ ਦੇ ਵਿੱਚ, ਬਾਥ ਟੱਬ ਦੇ ਵਿੱਚ ਅੱਧੀ ਨੰਗੀ ਲਾਸ਼ ਉਸ ਔਰਤ ਦੀ ਖੂਨ ਦੇ ਵਿੱਚ ਲਿਬੜੀ ਪਈ ਹੁੰਦੀ ਆ।
ਉਹ ਜਵਾਕ ਨੂੰ ਚੱਕ ਕੇ ਬਾਹਰ ਆਉਂਦਾ ਤੇ ਨਾਲ ਦੇ ਗਵਾਂਢੀ ਦੇ ਕੋਲੇ ਪਹੁੰਚਦਾ। ਗਵਾਂਢੀ ਹੁੰਦਾ ਕਾਰਲਸ। ਕ- ਦੋਨੇ ਰਲ ਕੇ ਨੌਂ ਇੱਕ ਇੱਕ ਕਾਲ ਕਰਦੇ ਆ, ਪੁਲਿਸ ਪਹੁੰਚਦੀ ਆ ਤੇ ਪੁਲਿਸ ਆ ਕੇ ਦੇਖਦੀ ਆ ਕਿ ਲਾਸ਼ ਨੂੰ ਘੱਟੋ ਘੱਟ ਵੀ ਚੌਵੀ ਘੰਟੇ ਹੋ ਗਏ ਹੁੰਦੇ ਨੇ ਤੇ ਜੈਕ ਉਹ ਜਿਹੜਾ ਜਵਾਕ ਹੁੰਦਾ ਕਾ ਆਪਣਾ ਕਾਰਬਨ ਕੱਲਾ ਰੋ ਰਿਹਾ ਹੁੰਦਾ ਬੈਠਾ ਚੌਵੀ ਘੰਟਿਆਂ ਦਾ। ਹੁਣ ਸਾਰਿਆਂ ਦੀ ਸ਼ੱਕ ਦੀ ਸੂਈ ਤਾਂ ਇਹਦੇ ਹਸਬੈਂਡ ਤੇ ਜਾਂਦੀ ਆ। ਸਾਰੇ ਹੀ ਕਹਿੰਦੇ ਨੇ ਵੀ ਉਸੇ ਨੇ ਮਾਰੀ ਹੋਣੀ ਆ ਨਾ। ਪਰ ਹੁਣ ਪੁਲਿਸ ਉੱਥੋਂ ਜਿਹੜਾ ਸਮਾਨ ਦੇਖਦੀ ਆ ਤਾਂ ਪਤਾ ਲੱਗਦਾ ਇੱਕ ਜਿਹੜਾ ਫਰਾਈ ਪੈਨ ਦਾ ਕੁੰਡਾ ਪਿਆ ਹੁੰਦਾ, ਦੂਜੇ ਨੰਬਰ ਤੇ ਜਿਹੜੇ ਬਰਗਰ ਬੰਨ ਨਹੀਂ ਹੁੰਦੇ ਆਪਣੇ, ਉਹ ਬਾਥਰੂਮ 'ਚ ਖਿੰਡੇ ਪਏ ਹੁੰਦੇ ਨੇ ਤੇ ਇੱਕ ਹੱਥ ਹਥੇਲੀ ਦਾ ਨਿਸ਼ਾਨ ਵੀ ਹੁੰਦਾ ਉੱਥੇ ਬਾਥਰੂਮ 'ਚ ਹਨਾ, ਪੈਰਾਂ ਦੇ ਨਿਸ਼ਾਨ ਬਹੁਤ ਹੁੰਦੇ ਨੇ। ਤਾਂ ਪੁਲਿਸ ਇਹ ਅਨੁਮਾਨ ਲਾਉਂਦੀ ਆ ਵੀ ਬੰਦਾ ਆਇਆ ਹੋਣਾ, ਉਹਨੇ ਫਰਾਈ ਪੈਨ ਦੇ ਨਾਲ ਤੇ ਹਮਲਾ ਕੀਤਾ ਹੋਣਾ, ਦੋ ਦੰਦ ਵੀ ਟੁੱਟੇ ਮਿਲਦੇ ਆ ਇਹਦੇ। ਉਸ ਤੋਂ ਬਾਅਦ ਚਾਕੂ ਮਾਰ ਕੇ ਗਲ ਤੇ ਇਹਨੂੰ ਮਾਰਤਾ ਹੋਣਾ ਤੇ ਰੇਪ ਵੀ ਕੀਤਾ ਹੋਣਾ। ਪੁਲਿਸ ਇਹ ਸਾਰਾ ਉਹਦੀ ਬਾਡੀ ਭੇਜ ਦਿੰਦੀ ਆ ਫੋਰੈਂਸਿਕ ਰਿਪੋਰਟ ਦੇ ਲਈ ਤੇ ਰਿਜ਼ਲਟ ਆਉਂਦੇ ਨੇ ਤਾਂ ਪਤਾ ਲੱਗਦਾ ਵੀ ਹੱਡੀ ਇਸ ਹੱਦ ਤੱਕ ਕੱਟਦੀ ਹੁੰਦੀ ਆ ਚਾਕੂ ਦੇ ਨਾਲ ਵੀ ਆ ਹੱਡੀ ਗਲੇ ਦੀ ਕੱਟੀ ਜਾਂਦੀ ਆ ਨਾ ਚਾਕੂ ਦੇ ਨਾਲ, ਤੇ ਦੰਦ ਟੁੱਟੇ ਹੁੰਦੇ ਨੇ ਤੇ ਰੇਪ ਕੀਤਾ ਹੁੰਦਾ, ਇਹ ਰਿਪੋਰਟ ਆ ਜਾਂਦੀ ਆ। ਪਰ ਘਰ ਦੇ ਵਿੱਚ ਕੋਈ ਫੋਰਸਫੁਲ ਐਂਟਰੀ ਨਹੀਂ ਹੁੰਦੀ, ਕਿਉਂਕਿ ਇਹ ਪਤਾ ਲੱਗਦਾ ਵੀ ਜਿਹੜਾ ਵੀ ਬੰਦਾ ਆਇਆ ਹੋਣਾ ਉਹ ਇਹਨੂੰ ਜਾਣਦੀ ਹੋਣੀ ਆ, ਕਿਉਂਕਿ ਇਹਨੇ ਦਰਵਾਜ਼ਾ ਖੋਲ੍ਹਿਆ, ਕੋਈ ਦਰਵਾਜ਼ਾ ਟੁੱਟਿਆ ਨਹੀਂ ਸੀਗਾ। ਇਹ ਹੋ ਗਿਆ ਵੀ ਇਹਨੂੰ ਜਾਣਨ ਵਾਲਾ ਹੀ ਬੰਦਾ ਹੋਣਾ ਜਿਹੜਾ ਇਸ ਘਰ ਦੇ ਵਿੱਚ ਆਇਆ, ਪਰ ਹੋਊ ਕੌਣ ਉਹ? ਦੀ ਕਤਲ ਦਾ ਸ਼ੱਕ ਸਾਰਾ ਸੀਗਾ ਜੈਕਬ ਤੇ, ਜਿਹੜਾ ਕਿ ਇਹਦਾ ਹਸਬੈਂਡ ਸੀਗਾ। ਪਰ ਉਹ ਇਹ ਪਤਾ ਲੱਗਿਆ ਵੀ ਕਤਲ ਦੀ ਰਾਤ ਉਹਦੇ ਯਾਰਾਂ ਦੋਸਤਾਂ ਨਾਲ ਖਾ ਪੀ ਰਿਹਾ ਸੀਗਾ, ਸ਼ਾਇਦ ਉਸੇ ਨੇ ਕਤਲ ਕੀਤਾ ਹੋਣਾ। ਤੇ ਬਰਗਰ ਬੰਨ ਪਏ ਸੀਗੇ, ਉਹਦੀ ਥੈਲੀ ਨਹੀਂ ਸੀਗੀ, ਥੈਲੀ ਮਿਸਿੰਗ ਸੀ ਜਿਹੜੀ ਬਰਗਰ ਬੰਨ ਸੀਗੇ, ਪਰ ਉਹਦੀ ਜਿਹੜੀ ਜਿੱਪ ਹੁੰਦੀ ਆ, ਜਿਹੜੀ ਥੈਲੀ 'ਚ ਪਾਉਂਦੇ ਆ ਪਲਾਸਟਿਕ ਦੀ, ਉਹ ਜਿੱਪ ਜਿਹੀ ਪਈ ਹੁੰਦੀ ਆ ਉੱਥੇ। ਹੁਣ ਪੁਲਿਸ ਪੁੱਛਦੀ ਆ ਟੌਡ ਨੂੰ, ਜਿਹੜਾ ਸਭ ਤੋਂ ਪਹਿਲਾਂ ਘਰ ਦੇ ਵਿੱਚ ਆਇਆ, ਉਹਨੂੰ ਪੁੱਛਦਾ ਵੀ ਤੂੰ ਕਿੱਦਾਂ ਅੰਦਰ ਆਇਆ, ਕੋਈ ਸਮਾਨ ਨਹੀਂ ਹਨਾ? ਤਾਂ ਉਹ ਦੱਸਦਾ ਵੀ ਮੈਂ ਇੱਦਾਂ ਖਿੜਕੀ ਖੋਲ੍ਹ ਕੇ ਬਿਨਾਂ ਕਿਸੇ ਸਮਾਨ ਨੂੰ ਛੂਹੇ ਅੰਦਰ ਐਂਟਰ ਹੋ ਗਿਆ। ਉਹ ਕਹਿੰਦੇ ਬਾ ਕਮਾਲ ਵੀ ਤੂੰ ਕਿਸੇ ਚੀਜ਼ ਨੂੰ ਟੱਚ ਹੀ ਨਹੀਂ ਕੀਤਾ, ਇੱਦਾਂ ਐਂਟਰ ਹੋ ਗਿਆ। ਸ਼ੱਕ ਪੁਲਿਸ ਦਾ ਟੌਡ ਤੇ ਵੀ ਆ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਦੂਜਾ ਗਵਾਂਢੀ ਹੁੰਦਾ ਇਹਦਾ ਚਾਰਲਸ, ਉਸ ਨੂੰ ਵੀ ਪੁਲਿਸ ਥਾਣੇ ਬੁਲਾਇਆ ਜਾਂਦਾ ਵੀ ਦੱਸ ਕੀ ਸ- ਉਹ ਕਹਿੰਦਾ ਵੀ ਮੈਂ ਤਾਂ ਬਾਹਲਾ ਜਾਣਦਾ ਨਹੀਂ, ਮੈਂ ਸਮਾਨ ਸਮੂਨ ਜ਼ਰੂਰ ਮੂਵ ਕਰਾਇਆ ਸੀ, ਮੈਨੂੰ ਉਹਨੇ ਆ ਕੇ ਦੱਸਿਆ ਟੌਡ ਨੇ ਵੀ ਕਤਲ ਹੋ ਗਿਆ, ਮੈਂ ਭੱਜ ਕੇ ਗਿਆ ਤੇ ਤੁਹਾਨੂੰ ਕਾਲ ਕੀਤੀ, ਉਸ ਤੋਂ ਬਾਅਦ ਆਹੀ ਕਹਾਣੀ ਆ। ਦੋਨਾਂ ਨੂੰ ਪੁਲਿਸ ਥਾਣੇ ਬੁਲਾ ਕੇ ਉਹਨਾਂ ਦੇ ਜਿਹੜੇ ਪੈਰਾਂ ਦੇ ਨਿਸ਼ਾਨ ਹੁੰਦੇ ਨੇ ਉਹ ਮਿਲਾਏ ਜਾਂਦੇ ਨੇ ਤੇ ਡੀਐਨਏ ਮਿਲਾਇਆ ਜਾਂਦਾ। ਸਭ ਤੋਂ ਪਹਿਲਾਂ ਤਿੰਨ ਇਹਨਾਂ ਕੋਲੇ ਸਸਪੈਕਟ, ਤਿੰਨ ਇਸ ਟਾਈਮ ਮੇਨ ਜਿਹੜੇ ਪੁਲਿਸ ਦੀ ਨਿਗਾਹ 'ਚ ਹੁੰਦੇ ਨੇ ਤੇ ਘਰ ਵਾਲਾ, ਦੋ ਇਹ ਬੰਦੇ, ਇਹਨਾਂ ਤਿੰਨਾਂ ਨੂੰ ਥਾਣੇ 'ਚ ਬੁਲਾ ਕੇ ਇਹਨਾਂ ਦੇ ਡੀਐਨਏ ਲਏ ਜਾਂਦੇ ਨੇ ਤੇ ਇਹਨਾਂ ਦੇ ਜਿਹੜੇ ਫੁੱਟ ਪ੍ਰਿੰਟ ਹੁੰਦੇ ਨੇ ਉਹ ਮਿਲਾਏ ਜਾਂਦੇ ਨੇ। ਸਭ ਤੋਂ ਪਹਿਲਾਂ ਅ, ਜੈਕਬ ਦੇ ਤੇ ਉਹ ਨਿਸ਼ਾਨ ਮੈਚ ਨਹੀਂ ਹੁੰਦੇ, ਜਿਹੜਾ ਕਿ ਇਹਦਾ ਹਸਬੈਂਡ ਹੁੰਦਾ, ਐਕਸ ਹਸਬੈਂਡ, ਉਹਦੇ ਨਿਸ਼ਾਨ ਪੈਰਾਂ ਦੇ ਮੈਚ ਨਹੀਂ ਹੁੰਦੇ। ਦੂਜੇ ਨੰਬਰ ਤੇ ਟੌਡ, ਜਿਹੜਾ ਕਿ ਸਭ ਤੋਂ ਪਹਿਲਾਂ ਘਰ ਦੇ ਵਿੱਚ ਆਇਆ ਹੁੰਦਾ, ਉਸ ਦੇ ਪੈਰਾਂ ਦੇ ਨਿਸ਼ਾਨ ਮਿਲਾਏ ਜਾਂਦੇ ਆ, ਉਹ ਵੀ ਨਹੀਂ ਮੈਚ ਹੁੰਦੇ।
ਤੀਜੇ ਨੰਬਰ ਤੇ ਹੁੰਦਾ ਚਾਰਲਸ, ਜਿਹਦੇ ਕੋਲੇ ਗਵਾਂਢੀ ਗਿਆ ਸੀ ਭੱਜ ਕੇ ਵੀ ਕਤਲ ਹੋ ਗਿਆ, ਜਿਹਨੇ ਕਾਲ ਕੀਤੀ ਸੀ ਪੁਲਿਸ ਨੂੰ। ਉਹ ਟੇਢਾ ਮੇਢਾ ਤੁਰਦਾ ਪਹਿਲਾਂ ਤਾਂ, ਫਿਰ ਫੁੱਟਪ੍ਰਿੰਟ ਆ ਜਾਂਦਾ ਤੇ ਫੁੱਟਪ੍ਰਿੰਟ ਬਿਲਕੁਲ ਮੈਚ ਕਰ ਜਾਂਦਾ ਉਸ ਫੁੱਟਪ੍ਰਿੰਟ ਜਿਹੜੇ ਘਰ ਦੇ ਵਿੱਚ ਹੁੰਦੇ ਨੇ। ਹਥੇਲੀ ਵੀ ਮੈਚ ਕਰ ਜਾਂਦੀ ਜਿਹੜੀ ਹਥੇਲੀ ਹੁੰਦੀ ਆ, ਤੇ ਰੇਪ ਜਿਹੜਾ ਹੋਇਆ ਹੁੰਦਾ ਉਹ ਡੀਐਨਏ ਵੀ ਬਿਲਕੁਲ ਮਿਲ ਜਾਂਦਾ ਚਾਰਲਸ ਨਾਲ। ਹੁਣ ਇਹ ਕਹਾਣੀ ਪੁੱਛੀ ਜਾਂਦੀ ਆ ਵੀ ਕਤਲ ਕਿਉਂ ਕੀਤਾ ਗਿਆ ਇਹਨੂੰ। ਪੁਲਿਸ ਥਾਣੇ ਮਿਲਾ ਕੇ ਜੋ ਦੱਸਿਆ ਜਾਂਦਾ ਵੀ ਤੇਰਾ ਸਾਰਾ ਕੁਝ ਮੈਚ ਕਰ ਗਿਆ, ਹੁਣ ਦੱਸ। ਉਹ ਕਹਿੰਦਾ ਵੀ ਗੱਲ ਇਹ ਸੀਗੀ ਵੀ ਮੇਰਾ ਜਦੋਂ ਇਸ ਗੁਆਂਢੀ, ਜਦੋਂ ਮੈਂ ਇਸ ਘਰ ਦੇ ਵਿੱਚ ਆਇਆ, ਇਹ ਆਈ ਸੀਗੀ, ਮੇਰਾ ਇਹਦੇ ਨਾਲ ਪਿਆਰ ਹੋ ਗਿਆ ਸੀਗਾ। ਉਸ ਰਾਤ ਮੈਂ ਸਾਡੇ 'ਚ ਰਿਲੇਸ਼ਨ ਬਣਿਆ, ਮੈਂ ਵਾਪਸ ਆ ਗਿਆ ਘਰੇ ਤੇ ਤਿੰਨ ਘੰਟਿਆਂ ਬਾਅਦ ਜਾ ਕੇ ਮੈਂ ਫੇਰ ਦੇਖਿਆ ਤਾਂ ਬਾਥ ਟੱਬ 'ਚ ਇਹਦੀ ਲਾਸ਼ ਪਈ ਸੀਗੀ। ਮੈਨੂੰ ਨਹੀਂ ਪਤਾ ਕਤਲ ਕਿਹਨੇ ਕੀਤਾ, ਹੋ ਸਕਦਾ ਹੋਵੇ ਇਹਦੇ ਘਰ ਵਾਲੇ ਨੇ ਕੀਤਾ ਹੋਵੇ। ਜੇ ਮੈਂ ਉਸ ਟਾਈਮ ਤੇ ਕਾਲ ਕਰਦਾ ਪੁਲਿਸ ਨੂੰ ਤਾਂ ਪੁਲਿਸ ਨੇ ਮੈਨੂੰ ਚੱਕ ਲੈਣਾ ਸੀ, ਕਹਿਣਾ ਸੀ, ਕਿਉਂਕਿ ਉਸ ਟਾਈਮ ਤੇ ਬਲੈਕ ਤੇ ਵਾਈਟ ਦਾ ਬਹੁਤ ਰੌਲਾ ਸੀਗਾ ਵੀ ਮੈਨੂੰ ਝੂਠੇ ਇਲਜ਼ਾਮ ਦੇ ਵਿੱਚ ਫਸਾ ਦੇਣਾ ਸੀਗਾ। ਤੇ ਉਸ ਰਾਤ ਮੈਂ ਬੱਚਿਆਂ ਨੂੰ ਸਾਂਭ ਰਿਹਾ ਸੀ, ਕਹਿੰਦਾ ਮੇਰੀ ਵਾਈਫ ਕਿਤੇ ਗਈ ਸੀ ਹਨਾ, ਬੱਚੇ ਤਿੰਨ ਬੱਚੇ ਸੀ, ਕਹਿੰਦਾ ਉਹਨਾਂ ਨੂੰ ਮੈਂ ਸਾਂਭ ਰਿਹਾ ਸੀਗਾ। ਤੇ ਬਾਥਰੂਮ ਦੇ ਵਿੱਚ ਇਹ ਤੋਂ ਗਲਤੀ ਇਹ ਸੀਗੀ ਕਿ ਬਾਥਰੂਮ ਜਿਹੜਾ ਕਿ ਵੰਨ ਹੁੰਦਾ ਨਾ ਆਪਣਾ, ਜਿਹੜੀ ਡਬਲ ਰੋਟੀ ਹੁੰਦੀ ਆ, ਡਬਲ ਰੋਟੀ ਤੇ ਪੈਰ ਛਪ ਗਿਆ ਹੁੰਦਾ। ਉਸ ਪੈਰ ਨੂੰ ਬਿਲਕੁਲ ਜਿਹੜੇ ਉਹਦੇ ਤੁਸੀਂ ਦੇਖ ਸਕਦੇ ਹੋ ਫੋਟੋ ਦੇ ਵਿੱਚ, ਜਿਵੇਂ ਆਪਣੇ ਪ੍ਰਿੰਟ ਹੁੰਦੇ ਨੇ, ਆਪਣੇ ਫੁੱਟ ਆਪਣੇ ਫਿੰਗਰ ਪ੍ਰਿੰਟ ਹੁੰਦੇ ਨੇ, ਐ ਆਪਣੇ ਪੈਰਾਂ ਦੇ ਵੀ ਹੁੰਦੇ ਨੇ, ਬਿਲਕੁਲ ਉਹ ਮੈਚ ਕਰ ਗਏ ਇਹਦੇ ਨਾਲ। ਹੁਣ ਜਿਹੜੀ ਅਸਲ ਕਹਾਣੀ ਹੁੰਦੀ ਆ ਉਹ ਸਾਹਮਣੇ ਆਉਂਦੀ ਆ। ਇਸ ਨੂੰ ਗ੍ਰਿਫਤਾਰ ਕਰਕੇ ਦੋ ਹਜ਼ਾਰ ਇੱਕੀ ਦਸੰਬਰ 'ਚ ਮੁਕੱਦਮਾ ਚਲਾ ਦਿੱਤਾ ਜਾਂਦਾ। ਤੇ ਅਸਲ ਦੇ ਵਿੱਚ ਇਹ ਬੰਦਾ ਬਿਲਕੁਲ ਕੋਈ ਪਿਆਰ ਨਹੀਂ ਸੀ ਇਹਨਾਂ ਦਾ, ਉਹਦਾ ਚਲੋ ਨੇਚਰ ਇੱਦਾਂ ਹੱਸਦੀ ਖੇਡਦੀ ਸੀ, ਇਹ ਉਹਨੂੰ ਇਨਵੀਟੇਸ਼ਨ ਸਮਝਣ ਲੱਗ ਗਿਆ। ਉਸ ਰਾਤ ਇਹ ਉਹਦੇ ਘਰੇ ਗਿਆ, ਉਹਨੇ ਗੇਟ ਖੋਲ੍ਹਿਆ, ਉਸ ਤੋਂ ਬਾਅਦ ਜ਼ੋਰ ਜ਼ਬਰਦਸਤੀ ਕਰਨ ਲੱਗ ਕਰਨ ਲੱਗ ਗਿਆ ਇਹ। ਤਾਂ ਉਹਨੇ ਨਾ ਨੁੱਕਰ ਕੀਤੀ ਵੀ ਤੂੰ ਇਹ ਕੀ ਕਰੀ ਜਾਂਦਾ, ਤਾਂ ਇਸ ਨੇ ਚਾਕੂ ਦੀ ਨੋਕ 'ਤੇ ਉਹਦੇ ਨਾਲ ਰੇਪ ਕੀਤਾ। ਰੇਪ ਕਰਨ ਤੋਂ ਬਾਅਦ ਇਹਨੂੰ ਡਰ ਸੀਗਾ ਕਿ ਮੇਰੀ ਵਾਈਫ ਨੂੰ ਪਤਾ ਲੱਗ ਜੂਗਾ, ਤਾਂ ਇਹ ਬਾਥ ਟੱਬ 'ਚ ਲਿਜਾ ਕੇ ਚਾਕੂ ਨਾਲ ਉਹਨੂੰ ਮਾਰ ਦਿੰਦਾ ਹਨਾ। ਉਸ ਤੋਂ ਬਾਅਦ ਕੀ ਕਰਦਾ ਸਿਆਣਾ, ਇਹ ਥੈਲੀ ਲਿਆਉਂਦਾ ਅੰਦਰੋਂ ਜਿਹਦੇ 'ਚ ਬੰਨ ਹੁੰਦੇ ਨੇ ਆਪਣੇ, ਡਬਲ ਰੋਟੀਆਂ ਹੁੰਦੀਆਂ ਨੇ, ਉਹ ਪਲਾਸਟਿਕ ਦੀ ਥੈਲੀ 'ਚੋਂ ਬੰਨ ਕੱਢ ਕੇ ਖੜਿਆ ਦਿੰਦਾ। ਅਸਲ ਦੇ ਵਿੱਚ ਇਹ ਘਰ ਦੇ ਨਾਲ ਰਹਿੰਦਾ ਹੁੰਦਾ, ਨੰਗੇ ਪੈਰੀ ਆਉਂਦਾ ਹੁੰਦਾ। ਨੰਗੇ ਪੈਰੀ ਆ ਕੇ ਜਦੋਂ ਲੜਾਈ ਝਗੜਾ ਹੁੰਦਾ ਇਹਨਾਂ ਦਾ, ਇਹਦੇ ਫਰਾਈ ਪੈਨ ਮਾਰਦਾ, ਫਰਾਈ ਪੈਨ ਟੁੱਟ ਜਾਂਦਾ। ਉਸ ਤੋਂ ਬਾਅਦ ਚਾਕੂ ਮਾਰ ਕੇ ਚਾਕੂ ਥੈਲੀ 'ਚ ਪਾ ਦਿੰਦਾ, ਥੈਲੀ ਡੰਪ ਕਰ ਦਿੰਦਾ ਤੇ ਜਿਹੜਾ ਫਰਾਈ ਪੈਨ ਉਹ ਵੀ ਡੰਪ ਕਰ ਦਿੰਦਾ। ਉਸ ਤੋਂ ਬਾਅਦ ਕਾਕਾ ਜੀ ਘਰੇ ਚੱਲ ਜਾਂਦੇ ਨੇ ਤੇ ਉਹ ਤੋਂ ਬਾਅਦ ਤੁਸੀਂ ਅਗਲੀ ਕਹਾਣੀ ਸਾਰੀ ਸੁਣ ਲਈ। ਪਰ ਅਸਲ 'ਚ ਇਹ ਤੋਂ ਮਿਸਟੇਕ ਕੀ ਹੋਈ ਹੁੰਦੀ ਆ, ਜਿਹੜੇ ਪੈਰਾਂ ਦੇ ਪ੍ਰਿੰਟ ਰਹਿ ਗਏ ਹੁੰਦੇ ਨੇ ਸਾਰੇ, ਡਬਲ ਰੋਟੀ ਤੇ ਪੈਰਾਂ ਦਾ ਨਿਸ਼ਾਨ, ਜਿਹੜਾ ਹਥੇਲੀ ਦਾ ਨਿਸ਼ਾਨ ਉਹ ਰਹਿ ਜਾਂਦਾ, ਉਹ ਬਿਲਕੁਲ ਮੈਚ ਕਰ ਜਾਂਦਾ। ਤੇ ਉਸ ਤੋਂ ਬਾਅਦ ਇਹਨੂੰ ਪਤਾ ਹੁੰਦਾ ਵਾਈਫ ਹੈ ਨਹੀਂ, ਮੈਂ ਇਹ ਮੌਕਾ ਤਿਆਰ ਕਰ ਲਾਂ। ਤੇ ਉਸ ਤੋਂ ਬਾਅਦ ਜੀ ਜੱਜ ਦਾ ਫੈਸਲਾ ਆ ਜਾਂਦਾ, ਉਮਰ ਕੈਦ ਇਹਨੂੰ ਸੁਣਾ ਦਿੱਤੀ ਜਾਂਦੀ ਆ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਅਪੀਲ ਕਰਦਾ ਕਿ ਮੈਂ ਬੇਗੁਨਾਹ। ਅਸਲ ਦੇ ਵਿੱਚ ਇਹਦਾ ਪਲਾਨ ਇਹੀ ਸੀਗਾ ਵੀ ਜੇ ਮੈਂ ਕੁਝ ਵੀ ਕਰੂੰਗਾ, ਸਾਰਿਆਂ ਨੇ ਸ਼ੱਕ ਇਹਦੇ ਘਰ ਵਾਲੇ ਤੇ ਕਰਨਾ, ਘਰ ਵਾਲੇ ਇਹਨਾਂ ਦੀ ਬਣਦੀ ਨਹੀਂ ਹੈਗੀ, ਤੇ ਇਸੇ ਕਰਕੇ ਵੀ ਮੇਰਾ ਇਹ ਕਿਸੇ ਨੂੰ ਪਤਾ ਨਹੀਂ ਲੱਗਣਾ। ਪਰ ਹੁਣ ਇੰਨੀ ਪੁਲਿਸ ਵੀ ਨਹੀਂ ਕਮਲੀ, ਸਾਰੇ ਸਬੂਤ ਆ ਗਏ ਸੀਗੇ। ਅੱਜ ਇਹ ਬਵੰਜਾ ਸਾਲਾਂ ਦਾ ਹੋ ਚੁੱਕਿਆ ਤੇ ਆਇਓਵਾ ਦੇ ਵਿੱਚ ਜੇਲ੍ਹ ਦੇ ਵਿੱਚ ਆਪਦੀ ਕੈਦ ਕੱਟ ਰਿਹਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਤੇ ਇਹਨੂੰ ਐਂ ਸੀਗਾ ਵੀ ਮੈਂ ਮੂਵਿੰਗ ਕਰਾਤੀ ਤੇ ਮੈਥੋਂ ਫ੍ਰੀ ਦੇ ਵਿੱਚ ਕੰਮ ਕਰਾ ਲਿਆ, ਤੇ ਹੁਣ ਮੈਂ ਜਦੋਂ ਇਹਨੂੰ ਕੁਝ ਕਹਿ ਰਿਹਾ, ਮੈਨੂੰ ਇਹ ਮੇਰਾ ਹਾਂ ਨਹੀਂ ਕਰ ਰਹੀ। ਤੇ ਇਸ ਨੇ ਆਪਦੇ ਕਤਲ, ਆਪਦੇ ਰੇਪ ਨੂੰ ਛੁਪਾਉਣ ਦੇ ਲਈ ਤਾਂ ਕਤਲ ਕੀਤਾ ਸੀ ਇੱਕ ਔਰਤ ਦਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਵਿੱਚ, ਧੰਨਵਾਦ।